ਪਟਿੰਡਾ ਦੇ ਸਾਈ ਨਗਰ ਵਿੱਚ ਬੀਤੇ ਦਿਨ ਰਾਜਵਾਹੇ ਦਾ ਪਾੜ ਪੈਣ ਕਾਰਨ ਪਾਣੀ ਭਰ ਗਿਆ ਸੀ ਜਿਸ ਕਰਕੇ ਲੋਕ ਘਰ ਤੋਂ ਬੇਕਾਰ ਹੋ ਗਏ ਸਨ ਅਜੇ ਵੀ ਲੋਕਾਂ ਦੀਆਂ ਮੁਸ਼ਕਲਾਂ ਉਦਾਂ ਹੀ ਹਨ ਕਿਉਂਕਿ ਬਹੁਤੇ ਘਰਾਂ ਵਿੱਚ ਪਾਣੀ ਭਰਨ ਕਾਰਨ ਜਿੱਥੇ ਉਹਨਾਂ ਦੇ ਘਰਾਂ ਵਿੱਚ ਤਰੇੜਾਂ ਆ ਗਈਆਂ ਉੱਥੇ ਹੀ ਉਹਨਾਂ ਦਾ ਰਾਸ਼ਨ ਪਾਣੀ ਵੀ ਖਰਾਬ ਹੋ ਗਿਆ ਸੀ ਅਜਈਆਂ ਮੁਸ਼ਕਲਾਂ ਦੌਰਾਨ ਅੱਜ ਪਟਿੰਡਾ ਤੋਂ ਮੈਂਬਰ ਪਾਰਲੀਮੈਂਟ ਅਤੇ ਸਾਬਕਾ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਸਾਈ ਨਗਰ ਪੁੱਜ ਕੇ ਮਹੱਲਾ ਵਾਸੀਆਂ ਦੀ ਦੁੱਖ ਕਟਲਿਫ ਸੁਣਨ ਲਈ ਪੁੱਜੇ ਉਹ ਇੱਥੇ ਸੂਆ ਦੇ ਪਟੜ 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 ਦੇ ਨਾਲ ਇਸ ਪੂਰੇ ਇਲਾਕੇ ਵਿੱਚ ਕਿ ਦੱਸਦੇ ਨੇ ਸਾਰੇ 4-4 5-5 ਫੁੱਟ ਤੱਕ ਵੀ ਪਾਣੀ ਆ ਗਿਆ ਲੋਕਾਂ ਨੂੰ ਆਪਣੇ ਘਰ ਛੱਡ ਕੇ ਘਰ ਬਾਹਰ 14-13 ਦਿਨ ਰਹਿਣਾ ਪਿਆ ਤੇ ਜਿਹੜੇ ਇੱਥੇ ਰਹਿ ਗਏ ਸੀ ਉਹ ਆ ਵੀ ਦੱਸਦੇ ਨੇ ਕਿ ਇਹ ਸੂਏ ਦੇ ਪਾਣੀ ਰੋਕਣ ਵਾਸਤੇ ਇੱਕ ਦਿਨ ਵਾਸਤੇ ਪ੍ਰਸ਼ਾਸਨ ਵੱਲੋਂ ਕੋਈ ਆਨਕਤ ਸਰਤਾ ਕੀ ਲੈਣੀ ਸੀ ਪਿਛੋ ਪਾਣੀ ਬੰਦ ਕਰਨ ਵਾਸਤੇ ਵੀ ਲੋਕਾਂ ਨੇ ਆਪ ਜਾ ਕੇ ਪੁੱਛੋ ਪਾਣੀ ਬੰਦ ਕਰਾਇਆ ਤੇ ਤੁਸੀਂ ਸੋਚੋ ਜੇ ਇੱਕ ਦਿਨ ਪਾਣੀ ਵਗਦਾ ਰਹੇ ਤੇ ਕਿੰਨਾ ਪਾਣੀ ਕਿੰਨਾ ਭਰ ਗਿਆ ਹੋਣਾ ਪੰਜ ਪੰਜ ਫੁੱਟ ਤਾਂ ਹੀ ਲੋਕੀ ਦੱਸ ਰਹੇ ਨੇ ਫਿਰ ਇਹਨਾਂ ਵਿਚਾਰਿਆਂ ਨੇ ਆਪ ਮਿਹਨਤ ਕਰਕੇ ੱਟੇ-ਗੱਟੇ ਲਾ ਕੇ ਉਹ ਸੂਏ ਨੂੰ ਜਿੰਨਾ ਇਹ ਰੋਕ ਸਕਦੇ ਸੀ ਪ੍ਰਸ਼ਾਸਨ ਤਾਂ ਦੋ ਤਿੰਨ ਦਿਨ ਬਾਅਦ ਪਹੁੰਚਿਆ ਤੇ ਉਹਦੇ ਬਾਅਦ ਲੰਗਰ ਪਾਣੀ ਦਾ ਇੰਤਜ਼ਾਮ ਵੀ ਗੁਰਦੁਆਰਾ ਸਾਹਿਬ ਤੋਂ ਹੋਇਆ ਤੇ ਮੈਂ ਜਦ ਫੋਨ ਕਰਕੇ ਮੈਂ ਪੁੱਛਿਆ ਵੀ ਇੱਥੇ ਇਹਨਾਂ ਲੋਕਾਂ ਦੇ ਜਿਨ੍ਹਾਂ ਦੇ ਘਰ 파ਟੇ ਗਏ ਨੇ ਜਿਹੜੇ 4 ਦਿਨ ਬਾਅਦ ਹੁਣ ਘਰੇ ਆਏ ਨੇ ਘਰਾਂ ਦਾ ਨੁਕਸਾਨ ਹੋਇਆ ਗਲੀਆਂ ਨਾਲਿਆਂ ਦਾ ਨੁਕਸਾਨ ਹੋਇਆ ਜਿੱਥੇ ਆਪਾਂ काम ਕੀਤਾ ਸੀ ਉਥੇ ਸੀਵਰ ਦਾ ਕੰਮ ਵੀ ਸਾਰਾ ਖਰਾਬ ਹੋਇਆ ਤਾਂ ਮੈਂ ਬੇਨਤੀ ਕੀਤੀ ਕਿ ਪ੍ਰਸ਼ਾਸਨ ਪਰ ਇਥੋਂ ਸਰਕਾਰ ਵੱਲੋਂ ਕੋਈ ਐਮਸੀ ਆਇਆ ਕੋਈ ਐਮਲਏ ਆਇਆ ਕੋਈ ਅਫਸਰ ਆਇਆ ਕੁਝ ਇਥੇ ਮੁਆਵਜ਼ੇ ਦੀ ਕੋਈ ਗੱਲ ਹੋਈ ਹੈ ਤੇ ਲੋਕੀ ਦੱਸਦੇ ਨੇ ਕੁਝ ਵੀ ਨਹੀਂ ਹੋਇਆ ਈਸੀ ਸਾਹਿਬ ਨੂੰ ਫੋਨ ਕਰਕੇ ਮੈਨੂੰ ਜਵਾਬ ਬਲ ਕੇ ਆ ਮਿਲਦਾ ਹੈ ਕਿ ਆ ਤਾਂ ਇਲੈਗਲ ਕਲੋਨੀ ਹੈ ਤੇ ਮੈਂ ਪੁੱਛਣਾ ਚਾਹਦੀ ਆ ਕਿ ਆਹੀ ਸਾਈ ਨਗਰ ਚ ਜੇ ਸ਼ਰਮਨੀ ਅਕਾਲੀ ਗਲ ਦੀ ਸਰਕਾਰ ਸੀਗੀ ਮੈਂ ਇਥੇ ਸੀਵਰ ਵੀ ਪਵਾਇਆ ਸੀ ਇਥੇ ਅਸੀਂ ਬਿਜਲੀ ਦਾ ਮੀਟਰ ਵੀ ਦਿੱਤੇ ਸੀ ਤੇ ਉਹਦੇ ਬਾਅਦ ਜੇ ਤਿੰਨ ਗਲੀਆਂ ਹੋ ਚੁੱਕੀ ਆਬਾਦੀ ਆ ਗਈ ਆ ਤੇ ਭਾਵੇਂ ਕਾਂਗਰਸ ਹੋਵੇ ਤੇ ਭਾਵੇਂ ਆਮ ਆਦਮੀ ਹੋਵੇ ਨਾ ਸੀਵਰ ਦਾ ਇੱਕ ਡੱਟਾ ਦਾ ਪਾਈਪ ਪਿਆ ਤਾਂ ਨਾ ਹੀ ਕੋਈ ਬਿਜਲੀ ਦਾ ਮੀਟਰ ਪਿਆ ਦੱਸੋ ਜੇ ਕੁਝ ਪਿਆ ਉਹਦੇ ਬਾਅਦ ਭਈ ਸ਼ੰਕਾ ਜਿਤਾਈ ਜਾ ਰਹੀ ਹੈ ਇਹ ਰਾਤ ਨੂੰ ਕਿਉਂ ਟੁੱਟਦਾ ਦੋ ਵਾਰੀ ਟੁੱਟਿਆ ਸੀ ਹਾਂਜੀ 2017 ਚੇਤੀ ਜਦ ਟੁੱਟਿਆ ਸੀ ਇੱਥੇ ਆ ਕੇ ਆਪਾਂ ਪੂਰਾ ਰਾਤ ਨੂੰ ਅਸੀਂ ਪੂਰਾ ਇੱਥੇ ਆ ਕੇ ਸਾਰਾ ਕੁਝ ਦੇਖ ਕੇ ਜਿੰਨੀ ਮਦਦ ਆਪਾਂ ਕਰ ਸਕਦੇ ਸੀ ਆਪਾਂ ਕੀਤੀ ਤਾਂ ਵੀ ਕੋਈ ਨਹੀਂ ਪਹੁੰਚਿਆ ਸੀਗਾ ਤੇ ਹੁਣ ਵੀ ਮੈਂ ਬੇਨਤੀ ਆਹੀ ਕਰਦੀ ਆ ਕਿ ਅਜੇ ਤਾਂ ਮੀਂਹ ਸ਼ੁਰੂ ਹੋਇਆ ਇਸ ਇਲਾਕੇ 'ਚ ਬਾਾਕੀ ਦੇਸ਼ 'ਚ ਜਿੱਥੇ ਮੀਂਹ ਨਾਲ ਵੱਡੀ ਵੱਡੀ ਬਾੜ ਆਈ ਹੈ ਬਹੁਤ ਵੱਡਾ ਨੁਕਸਾਨ ਹੋਇਆ ਹੈ ਇੱਥੇ ਤਾਂ ਅਜੇ ਸ਼ੁਰੂ ਹੋਇਆ ਹੈ ਤੇ ਸ਼ੁਰੂ ਹੋਣ ਸਾਰੇ ਜਿਹਨਾਂ ਨੂੰ ਨੁਕਸਾਨ ਹੋ ਗਿਆ ਦਾ ਚਾਰ ਦਿਨ ਹੋਰ ਜੇ ਮੀਂਹ ਪਾ ਜੂਗਾ ਤਾਂ ਕੀ ਹਾਲਾਤ ਹੋਣਗੇ ਮੈਂ ਬੀਸੀ ਸਾਹਿਬ ਨੂੰ ਬੇਨਤੀ ਕੀਤੀ ਉਸ ਨੂੰ ਚੰਗੀ ਤਰ੍ਹਾਂ ਚੈੱਕ ਕਰਨ ਕਿਉਂਕਿ ਇੱਥੇ बार-बार ਇੱਕ ਚੀਜ਼ ਹੁੰਦੀ ਹੈ ਜਿਸ ਮੈਂ ਤੁਸੀਂ ਆਏ ਹੋ ਜੁੜ ਗਏ ਹੋ ਤੇ ਲੋਕਾਂ ਦੀ ਮੰਦਗੀ ਹੈ ਕਿ ਇਹ ਚੰਗਾ ਕਿਵੇਂ ਹੈ ਆਪ ਜੀ ਆ ਰਕੇ ਸੀ ਤਾਂ ਦਾ ਸਾਮਾਨ ਸਾਰਾ ਬਰਬਾਦ ਤੁਸੀਂ ਆ ਕੇ ਕੋਈ ਕੁਝ ਮਦਦ ਕੀਤੀ ਨਹੀਂ ਅੱਜ ਤਾਂ ਮੈਂ ਅੱਜ ਪਹੁੰਚਿਆ आज इन्होने दसया है डीजी साहब ਨੂੰ ਬੇਨਤੀ ਕਰਕੇ ਕਿ ਪ੍ਰਸ਼ਾਸਨ ਦੇ ਬੰਦੇ ਇੱਥੇ ਭੇਜਣ ਇਹਨਾਂ ਵਿਚਾਰਿਆਂ ਨੇ ਜਿਨ੍ਹਾਂ ਦਾ ਨੁਕਸਾਨ ਹੋ ਉਹਨਾਂ ਦੀ ਅਰਜ਼ੀ ਬਣਾ ਕੇ ਸਰਕਾਰੀ ਖਜ਼ਾਨੇ ਤੋਂ ਜੋ ਇਹਨਾਂ ਨੂੰ ਮੁਆਵਜ਼ਾ ਮਿਲ ਸਕਦਾ ਉਹ ਦੇਣ ਜਦ ਇਹ ਮੀਸਾਲਾ ਹੋ ਚੁਗਾ ਜੋ ਸਾਰਾ ਮੀਟਾ ਕੇ ਖਤਮ ਹੋ ਜੂਗਾ ਤੇ ਬਾਅਦ ਜੋ ਆਪਾਂ ਮਦਦ ਕਰ ਸਕਦੇ ਮੈਂ ਤਾਂ ਇਹਨਾਂ ਦੇ ਨਾਲ ਹੀ ਹਾਂ ਪਿਛਲੇ 15 ਸਾਲ ਤੋਂ ਸ਼੍ਰਮਣੀ ਹੜਤਾਲੀ ਦਾ ਇਹਨਾਂ ਨੇ ਨਾਲ ਖੜਿਆ ਜਿਹੜਾ ਕੰਮ ਇੱਥੇ ਆਪਣੇ ਵੱਲੋਂ ਹੋਇਆ ਹੈ ਗਾਂ ਵੀ ਜਿਹੜਾ ਹੋਣਾ ਜਿਨਨੇ ਆਪਾਂ ਐਮਪੀ ਜੋ ਕਰ ਸਕਦਾ ਐਮਪੀ ਦੇ ਜਿੰਨੀ ਹਦਦਾਂ ਦੇ ਵਿੱਚ ਜੋ ਹੋ ਸਕਦਾ ਪੂਰਾ ਕੀਤਾ ਜਾਊਗਾ ਲੇਕਿਨ ਸੂਬੇ ਦਾ ਖਜ਼ਾਨਾ ਜਿਨ੍ਹਾਂ ਦੇ ਹੱਥ 'ਚ ਹੈ ਫਰਜ਼ੋਨਾ ਦਾ ਬੰਦਾ ਹੈ ਅੱਜ ਮੈਂ ਉਹਨਾਂ ਨੂੰ ਅਪੀਲ ਕਰਦੀ ਆ ਕਿ ਆ ਕੇ ਗਰੀਬਾਂ ਦੀ ਪਾਖੜਨ ਭਾਜੀ ਇਹ ਗੱਲ ਕਰੀਏ ਤੁਹਾਡੇ ਵਿਰੋਧੀ ਤੁਹਾਡੇ ਤੇ ਸੰਜ ਕੱਸਦੇ ਨਜ਼ਰ ਆ ਰਿਹਾ ਵੀ ਬਿੱਬਾ ਜੀ ਨੇ ਆਪਣੇ ਫੰਡ 'ਚੋਂ ਮੈਚ ਦਾ 10% ਵੀ ਨਹੀਂ ਖਾਚਿਆ ਮੈਂ ਜਿਹੜੇ ਅਖਬਾਰ ਨੇ ਆ ਗੱਲ ਕਹੀ ਹੈ ਉਹਨਾਂ ਨੂੰ ਮੈਂ ਲੀਗਲ ਨੋਟਿਸ ਭੇਜਿਆ ਹੈ ਤੇ ਹੁਣ ਭੱਜਦੇ ਫਿਰਦੇ ਨੇ ਤੇ ਉਹਨਾਂ ਨੂੰ ਮੈਂ ਅਦਾਲਤਾਂ ਤੱਕ ਖਿੱਚਾਂਗੀ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੀ ਆ कि जरा ریکارڈ نکالو ਮੇਰਾ ਜਿੰਨਾ ਦਾਰਾ ਹੁੰਦਾ ਮੈਂ ਕਿੰਨੇ ਚੈੱਕ ਕਿੰਨੇ ਹਲਕੇ ਚ ਵੰਡ ਕੇ ਜਾਂਦੀਆਂ ਮੇਰੇ 10 ਕਰੋੜ ਵਿੱਚੋਂ ਮਸਾ ਮੈਨੂੰ ਲੱਗਦਾ 80 ਲੱਖ ਵਾਜੇ ਬਾਕੀ ਸਾਰੇ ਮੇਰੇ ਫੰਡ ਡਿਸਟ੍ਰਿਬਿਊਟ ਹੋ ਗਏ ਨੇ ਉਹ ਪੈਸੇ ਲਗਵਾ ਕੇ ਉਹਨਾਂ ਦਾ ਯੂਟਿਲਾਈਜੇਸ਼ਨ ਸਰਟੀਫਿਕੇਟ ਲੈਣਾ ਸਰਕਾਰ ਦਾ ਫਰਜ਼ ਹੁੰਦਾ ਮੇਰਾ ਕੰਮ ਹੁੰਦਾ ਚੈੱਕ ਦੇਣਾ ਕੰਮ ਕਰਵਾਣਾ ਸਰਕਾਰ ਦਾ ਹੁੰਦਾ ਹੁਣ ਇਹਨਾਂ ਨੇ ਆਪਣਾ ਕੰਮ ਨਹੀਂ ਕੀਤਾ ਤੇ ਇਹ ਚਾਨਣ ਨਾਲੇ ਉਹ ਬਿਕਾਊ ਅਖਬਾਰ ਵਾਲੇ ਚਾਨਣ ਜਿਨ੍ਹਾਂ ਨੂੰ ਸਰਕਾਰਾਂ ਵੱਲੋਂ ਇਸ਼ਤਿਹਾਰ ਮਿਲਦੇ ਨੇ ਇਸ ਇਸ਼ਤਿਹਾਰ ਦੇ ਬਦਲੇ ਚ ਵਿਰੋਧੀਆਂ ਦੇ ਖਿਲਾਫ ਕਿ ਮੈਂ ਚਾਰ ਵਾਰੀ ਐ ਨਹੀਂ ਜਿੱਤੀ ਕਿਉਂਕਿ ਮੈਂ ਆਪਣੇ ਪੈਸੇ ਦਵਾ ਕੇ ਰੱਖੇ ਮੈਂ ਤਾਂ ਆਪਣੇ ਗ੍ਰਾਂਟ ਤੋਂ ਕਿਹਾ ਆਪਣੇ ਜੇਬ ਤੋਂ ਵੀ ਮੈਂ ਖਰਚਣ ਵਾਲੀਆਂ ਸੋ ਇਹ ਗੱਲਾਂ ਮੈਨੂੰ ਦੱਸਣ ਦੀ ਲੋੜ ਨਹੀਂ ਤੁਸੀਂ ਬਠਿੰਡੇ ਰਹਿੰਦਾ ਤੁਹਾਨੂੰ ਪਹਿਲੀ ਪਹਨ ਪਤਾ ਹੋਣਾ ਚਾਹੀਦਾ ਹੈ ਕਿ ਬਠਿੰਡੇ ਦਾ ਸੁਧਾਰ ਕਿਨੇ ਕੀਤਾ ਹੈ ਬੀਬਾ ਜੀ ਪੀਰ ਦੇ ਪਰਿਵਾਰਾਂ ਲਈ